ਬ੍ਰਿਟਿਸ਼ ਕੋਲੰਬੀਆ ਯਾਨੀ ਬੀਸੀ ਦੇ ਸ਼ਹਿਰ ਸਰੀ ਚ ਆਇਆ ਮੈਂ ਪਿਛਲੇ ਦਿਨੀ, ਤੇ ਆਹ ਜਿਹੜਾ ਗਰਾਊਂਡ ਤੁਹਾਨੂੰ ਮੈਂ ਪਹਿਲਾਂ ਦਿਖਾਈ ਚੁੱਕਿਆ ਵੀ ਇਹ ਮਾਂ ਖੇਡ ਕਬੱਡੀ ਦੇ ਜਿਹੜੇ ਇੱਥੋਂ ਅੰਤਰਰਾਸ਼ਟਰੀ ਪੱਧਰ ਤੇ ਹੀਰੇ ਪੈਦਾ ਹੋਏ ਆ, ਇਸ ਗਰਾਊਂਡ ਚੋਂ ਪੈਦਾ ਹੋਏ ਆ, ਇਹ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਤੇ ਹੁਣ ਇੱਥੇ ਨਾ ਵੈਸੇ ਜਿਹੜੇ ਸਾਡੇ ਪੰਜਾਬੀ ਜਿਹੜੀ ਕਮਿਊਨਿਟੀ ਆ, ਜਿਹੜੇ ਘਰੋਂ ਜਦੋਂ ਆਉਂਦੇ ਆ, ਕਈ ਵਾਰੀ ਹੁਣ ਬੱਚੇ ਪੜ੍ਹਦੇ ਆ ਜਾਂ ਕੋਈ ਕੰਮ ਧੰਦੇ ਤੇ ਜਾ ਵੜਦੇ ਆ, ਤੇ ਕੋਈ ਟਾਈਮ ਬਿਤਾਉਣਾ ਹੁੰਦਾ ਜਿਹੜਾ ਪਾਰਕਾਂ 'ਚ ਜਾਂ ਉਹ ਸੱਥ ਕਹਿ ਦਿੰਦੇ ਆ ਜਿਵੇਂ ਹਨਾ, ਉਸ ਤਰੀਕੇ ਨਾਲ। ਤੇ ਆਹ ਹੁਣ ਗਰਾਊਂਡ 'ਚ ਸਾਡੇ ਮੰਨ ਲਓ ਆਏ ਨੇ ਇੱਥੇ ਬਜ਼ੁਰਗ, ਬਜ਼ੁਰਗ ਨਾ ਕਹਾਂਗੇ ਕਹਦੇ ਆ ਜੀ?
ਨਾ ਨਾ ਕੋਈ ਗੱਲ।
ਨਾ ਨਾ ਬਜ਼ੁਰਗ ਨਹੀਂ ਜੀ ਆਂਦੇ। ਥੋੜ੍ਹਾ ਜਿਹਾ ਉੱਚੀ ਕਰਿਓ ਜੀ ਥੋੜ੍ਹਾ, ਆਹ ਸੂਈ ਸਤਰੀ ਇੱਥੇ ਰੱਖੋ। ਇਹ ਹੁਣ ਨਾ ਜੀ ਵੈਸੇ ਤਾਂ ਵੈਸੇ ਬਹਿ ਜਾਂਦੇ ਆ ਉੱਥੇ ਕੋਈ ਤਖਤ ਫੂਸ ਆ, ਤੇ ਅੱਜ ਥੋੜ੍ਹਾ ਜਿਹਾ ਇਹ ਆ ਵੀ ਹੁਣ ਬਾਰਿਸ਼ ਪਈ ਜਾਂਦੀ ਆ, ਘੱਟ ਆਉਂਦੇ ਆ। ਮੈਂ ਹੁਣ ਜ਼ਿਆਦਾ ਲੱਗਦੀ ਆ ਜੀ। ਪਹਿਲਾਂ ਤੁਹਾਡਾ ਕਿਹੜਾ ਪਿੰਡ ਆ ਜੀ, ਕੀ ਨਾਂ ਤੁਹਾਡਾ?
ਹਾਂਜੀ,
ਕੀ ਨਾਂ ਜੀ?
ਮੇਰਾ ਨਾਮ ਜਸਵਿੰਦਰ।
ਜਸਵਿੰਦਰ ਸਿੰਘ। ਕਿਹੜਾ ਪਿੰਡ ਆ ਜੀ ਤੁਹਾਡਾ ਉੱਧਰ ਪੰਜਾਬ ਚੋਂ?
ਪੱਖੋਵਾਲ।
ਹੈ ਜੀ?
ਪੱਖੋਵਾਲ।
ਪੱਖੋਵਾਲ। ਕਿੰਨਾ ਕੁ ਟਾਈਮ ਹੋ ਗਿਆ ਆਇਆਂ ਨੂੰ?
ਮੈਨੂੰ ਸਤਾਰਾਂ ਸਾਲ ਹੋ ਗਏ।
ਤੇ ਕਿੰਨਾ ਕੁ ਉਦੋਂ ਦਾ ਬਦਲਾਅ ਦੇਖਦੇ ਆ ਜੀ, ਵੀ ਜਿਵੇਂ ਸਤਾਰਾਂ ਸਾਲ ਆਏ ਸੀ ਤੇ ਹੁਣ ਜਿਹੜਾ ਹੁਣ ਕਿੰਨਾ ਕੁ ਲੱਗਦਾ ਤੁਹਾਨੂੰ ਕੈਨੇਡਾ?
ਅੱਗੇ ਨਾਲੋਂ ਤਾਂ ਬਹੁਤ ਬਦਲਾਅ ਦਾ ਫਰਕ ਪਿਆ।
ਕਿਹੜੇ ਹਿਸਾਬ ਨਾਲ ਬਦਲਾਅ ਵੀ ਜਿਵੇਂ ਹੁਣ ਆਬਾਦੀ ਤਾਂ ਆਪਣੀ ਆਹ ਤਾਂ ਮੈਨੂੰ ਲੱਗਦੀ ਇੱਕ ਮਿੰਨੀ ਪੰਜਾਬ ਹੀ ਬਣ ਗਿਆ।
ਉਹ ਮਿੰਨੀ ਪੰਜਾਬ ਦਾ ਜਿਹੜਾ ਬਣਨਾ ਸੀ ਉਹ ਤਾਂ ਬਣ ਗਿਆ, ਪਰ ਜਿਹੜੇ ਇੱਥੇ ਦੇ ਹੁਣ ਹਾਲਾਤ ਹੈ ਨਾ ਅੱਗੇ ਨਾਲੋਂ ਥੋੜ੍ਹੇ ਜਿਹੇ ਬਣੇ ਹੋਏ ਆ ਉਹ।
ਹਾਂਜੀ। ਹੂੰ ਕਿਵੇਂ ਲੱਗਦੇ ਆ ਹਾਲਾਤ ਵੀ ਜਿਵੇਂ ਇੱਥੇ ਪੰਜਾਬੀ ਬੱਚੇ ਪੜ੍ਹਨ ਆਉਂਦੇ ਆ ਜਾਂ ਹੋਰ ਆ, ਸਰਕਾਰਾਂ ਦੇ ਕਾਨੂੰਨ ਵੀ ਬਣੀ ਜਾਂਦੇ ਆ ਹਨਾ?
ਬਰਾੜ ਸਾਹਿਬ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਂ ਜੀ?
ਹਰਪਾਲ ਸਿੰਘ ਬਰਾੜ ਜੀ।
ਇਹ ਤੁਹਾਡਾ ਕਿਹੜਾ ਏਰੀਆ ਜੀ?
ਮੇਰਾ ਏਰੀਆ ਜੈਤੋ ਮੰਡੀ।
ਜੈਤੋ ਮੰਡੀ।
ਹਾਂ।
ਤੇ ਤੁਸੀਂ ਕਿੰਨਾ ਕੁ ਟਾਈਮ ਹੋਏਗਾ ਜੀ ਆਇਆਂ ਨੂੰ?
ਮੈਨੂੰ ਚੌਦਾਂ ਸਾਲ ਹੋ ਗਏ ਆਏ ਨੂੰ।
ਮੈਂ ਲੱਗਦਾ ਤੁਸੀਂ ਤਾਂ ਨੌਕਰੀ ਕਰਦੇ ਸੀ ਨਾ ਇੱਥੋਂ ਤਾਂ ਇਫਕੋ ਚ, ਰਿਟਾਇਰ ਹੋ ਗਏ।
ਹਾਂਜੀ ਹਾਂਜੀ। ਰਿਟਾਇਰ ਹੋ ਗਏ।
ਤੇ ਬੱਚੇ ਕੋਲੇ ਬੇਟਾ ਇੱਥੇ ਕਿ ਬੇਟੀ ਹੈ ਜੀ?
ਇੱਥੇ ਬੇਟੀ ਹੈ ਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਜੀ ਉਦੋਂ ਦਾ ਤੇ ਹੁਣ ਦਾ ਵੀ ਮਾਹੌਲ ਕਿਵੇਂ ਇੱਥੋਂ ਦਾ ਵੀ ਜਿਹੜਾ?
ਪਹਿਲਾਂ ਮਾਹੌਲ ਨਾਲ ਥੋੜ੍ਹੇ ਜਿਹੇ ਵਿੱਚ ਹਰ ਕਮਿਊਨਿਟੀ ਵਿੱਚ ਕੋਈ ਬੰਦੇ ਮਾੜੇ ਹੁੰਦੇ ਆ ਜਿਹੜੇ ਖਰਾਬ ਮਾਹੌਲ ਖਰਾਬ ਕਰਦੇ ਆ।
ਹੂੰ
ਉਸ ਕਰਕੇ ਥੋੜ੍ਹਾ ਬਹੁਤਾ ਵੈਸੇ ਆ ਜਦੋਂ ਆਵਾਜਾਈ ਜ਼ਿਆਦਾ ਵਧਾਤੀ ਇਹਨਾਂ ਨੇ, ਬੰਦੇ ਵੱਧ ਸੱਦ ਲਏ ਤੋਂ ਕੁਛ ਕਮਿਊਨਿਟੀ 'ਚ ਬੰਦੇ ਇਹੋ ਜਿਹੇ ਆ ਗਏ ਜਿਹੜੇ ਗੜਬੜ ਕਰਦੇ ਆ।
ਹਾਂ,
ਉਸ ਕਰਕੇ ਉਹਦੇ ਨਾਲ ਨਾ ਬਦਨਾਮ ਹੁੰਦਾ ਇਸ ਚੀਜ਼ ਨੂੰ, ਸਾਡੀ ਸਭਿਅਤਾ, ਸਾਡੇ ਪੰਜਾਬੀ ਲੋਕ ਬਦਨਾਮ ਹੁੰਦੇ ਆ, ਜੋ ਇਸ ਕਰਕੇ ਫਰਕ ਪੈਂਦਾ।
ਉਹ ਪੰਜਾਬੀਆਂ ਨੇ ਤਾਂ ਬਹੁਤ ਵੱਡੀਆਂ ਮੱਲਾਂ ਮਾਰੀਆਂ, ਜਿਵੇਂ ਐਡੇ ਸ਼ਹਿਰ ਨੂੰ ਬੜਾ ਖੁਸ਼ਹਾਲ ਕਰਨ 'ਚ ਕੈਨੇਡਾ ਨੂੰ ਤਾਂ ਬਹੁਤ ਪਹਿਲਾਂ ਤੋਂ।
ਡਿਵੈਲਪ ਹਾਂ, ਡਿਵੈਲਪਮੈਂਟ ਵੀ ਸਾਡੇ ਪੰਜਾਬੀਆਂ ਨੇ ਕੀਤੀ ਇੱਥੇ, ਕੰਮ ਵੀ ਸਾਡੇ ਪੰਜਾਬੀ ਕਰਦੇ ਆ, ਪਰ ਜਿਹੜੇ ਕੁਛ ਬੰਦੇ ਵਿੱਚ ਕਮਿਊਨਿਟੀ 'ਚ ਮਾੜੇ ਆ ਗਏ ਨਾ, ਹਰ ਹਰ ਮੁਲਕ ਦੇ ਬੰਦੇ ਹੈਗੇ ਆ, ਇੱਕ ਸੌ ਪੈਂਹਠ ਛਿਆਹਠ ਮੁਲਕਾਂ ਦੇ ਬੰਦੇ ਆ, ਪਰ ਵਿੱਚ ਕੋਈ ਕਮਿਊਨਿਟੀ 'ਚ ਮਾੜਾ ਬੰਦਾ ਆ ਗਿਆ ਤਾਂ ਉਹ ਪਹਿਲਾਂ ਗਿਣਿਆ ਜਾਂਦਾ ਕਿ ਚੰਗੇ ਕੰਮ ਘੱਟ ਗਿਣਿਆ ਜਾਂਦਾ, ਮਾੜਾ ਪਹਿਲਾਂ ਗਿਣਿਆ।
ਹਾਂ ਹੂੰ ਹੂੰ ਇਹ ਇੱਕ ਮਿੱਠੀ ਜੇਲ੍ਹ ਕਹਿੰਦੇ ਇਹਨੂੰ, ਇਹ ਕਿਉਂ ਕਹਿੰਦੇ ਆ ਜੀ ਮਿੱਠੀ ਜੇਲ੍ਹ ਕਿਉਂ ਕਹਿੰਦੇ ਆ?
ਹਾਂ, ਮਿੱਠੀ ਜੇਲ੍ਹ ਇਹ ਹੈ ਵੀ ਜਿਹੜਾ ਬੰਦਾ ਇੱਥੇ ਆ ਜਾਂਦਾ ਉਹ ਜਾਣਦਾ ਅੱਜ ਜਾਣਾ ਕੱਲ੍ਹ ਜਾਣ ਦਾ ਨਾਂ ਨਹੀਂ ਲੈਂਦਾ।
ਕਿਉਂ ਆ ਮਿੱਠੀ ਜੇਲ੍ਹ ਇਹ? ਨਹੀਂ ਤੁਸੀਂ ਤਾਂ ਆਂਹਦੇ ਸੀ ਵੀ ਚਲੇ ਜਾਣਾ ਯਾਰ, ਇਹ ਤੇ ਜੀ ਨਹੀਂ ਲੱਗਦਾ, ਫਿਰ ਉਹ ਉਹ ਕਿਹੜੇ ਲੋਕ ਹੈ ਜੀ?
ਹਾਂ, ਪਰ ਹਰ ਇੱਕ ਬੰਦਾ ਐਵੇਂ ਕਹਿੰਦਾ, ਹਰ ਕਹਿੰਦਾ ਐਵੇਂ, ਹਰ ਇੱਕ ਜਾਂਦਾ ਕੋਈ ਨਹੀਂ।
ਤਾਂਹੀਓ ਮਿੱਠੀ ਜੇਲ੍ਹ ਆ ਵੀ ਜਾਂਦਾ ਇਹ ਨਹੀਂ ਕਹਿੰਦਾ ਹੈਗਾ ਵੀ ਰਹਿਣਾ ਨਹੀਂ।
ਹਾਂ, ਮਿੱਠੀ ਜੇਲ੍ਹ ਹਾਂ ਹਾਂ ਜਾਂਦਾ।
ਅੱਛਾ ਅੱਛਾ ਅੱਛਾ।
ਇੱਥੇ ਕੰਮ ਕਰਨਾ ਪੈਂਦਾ, ਕੰਮ ਬਿਨਾਂ ਜੇ ਤੁਸੀਂ ਨਾ ਕੰਮ ਕਰੋਗੇ ਤੁਹਾਡੀਆਂ ਕਿਸ਼ਤਾਂ ਅੜ ਜਾਣਗੀਆਂ ਮਕਾਨ ਦੀਆਂ, ਗੱਡੀਆਂ ਦੀਆਂ।
ਕੰਮ ਜ਼ਰੂਰੀ ਹੈ ਇੱਥੇ।
ਨਹੀਂ, ਇੱਕ ਇੱਕ ਜਿਵੇਂ ਆਪਾਂ ਬੱਚੇ ਆ ਸਾਡੇ ਜੀ, ਆਪਾਂ ਉਹਨੂੰ ਸਰਮਾਇਆ ਸਮਝਦੇ ਆ, ਤੇ ਇੱਕ ਜਿਹੜੇ ਇੱਥੋਂ ਦੇ ਕਲਚਰ ਦੇ ਹਿਸਾਬ ਨਾਲ, ਪੜ੍ਹਾਈ ਦੇ ਹਿਸਾਬ ਨਾਲ ਵੀ ਉਹਨਾਂ ਅੰਗਰੇਜ਼ੀ ਆ, ਉਹ ਪੰਜਾਬੀ ਬੱਚੇ ਸਾਡੇ ਕਿੰਨੇ ਕੁ ਅਸੀਂ ਬੋਲਣ ਵਾਲੇ, ਸਾਡੀ ਮਾਂ ਬੋਲੀ ਨਾਲ ਕਿੰਨੇ ਕੁ ਜੋੜਦੇ?
ਦੇਖੋ, ਬੱਚੇ ਤੇ ਹਰ ਬੰਦਾ ਕੰਮ ਤੇ ਬਿਜੀ ਆਪਦੇ ਤੇ, ਬੱਚੇ ਤਾਂ ਹੁਣ ਗੁਰਦੁਆਰੇ ਵਾਲੇ ਕਲਾਸਾਂ ਲਾਉਂਦੇ ਆ।
ਅੱਛਾ,
ਇੱਥੇ ਗੁਰਦੁਆਰੇ ਬਾਰਾਂ ਤੇਰਾਂ ਗੁਰਦੁਆਰੇ ਸਾਰੇ ਕਲਾਸਾਂ ਲਾਉਂਦੇ, ਬੱਚਿਆਂ ਨੂੰ ਲਿਆਓ।
ਠੀਕ ਹੈ।
ਇਹਨਾਂ ਦੇ ਸਾਰੇ ਸਿਸਟਮ ਗੁਰਦੁਆਰੇ ਚੱਲਦਾ ਵਧੀਆ, ਬੱਚਿਆਂ ਦੀ ਸਹੂਲਤ ਕਰਦੇ ਆ, ਬੱਚਿਆਂ ਨੂੰ ਖਾਣ ਖੂਨ ਦਾ ਵੀ, ਰੋਟੀ ਪਾਣੀ ਦਾ ਉਹ ਕਰਦੇ ਆ।
ਹਾਂ ਹਾਂ।
ਕਿਸੇ ਚੀਜ਼ ਦੀ ਕੋਈ ਹੋਰ ਘਾਟ ਆ ਤਾਂ ਉਹ ਵੀ ਗੁਰਦੁਆਰੇ ਵਾਲੇ ਕਰਦੇ ਆ ਬੰਦੇ।
ਨਹੀਂ, ਗੁਰੂ ਘਰਾਂ 'ਚ ਯਾਨੀ ਵੀ ਆਪਣੀ ਗੁਰਮੁਖੀ ਜਾਂ ਗੁਰਬਾਣੀ ਨਾਲ ਜੋੜਦੇ ਆ, ਇਹ ਕਲਾਸਾਂ ਲੱਗਦੀਆਂ ਬਕਾਇਦਾ?
ਕਮਿਊਨਿਟੀ ਹਾਂ ਜੋੜਦੇ ਆ, ਹਾਂ ਜੋੜਦੇ ਆ, ਕਲਾਸਾਂ ਲਾਉਂਦੇ ਆ ਬਕਾਇਦਾ ਬੱਚਿਆਂ ਨੂੰ, ਤੇ ਉਹ ਤਾਂ ਕਮ- ਜਿੰਨਾ ਉਹਨਾਂ ਦਾ ਫਰਜ਼ ਬਣਦਾ ਕਮਿਊਨਿਟੀ ਪੂਰਾ ਫਰਜ਼ ਕਰਦੇ ਆ।
ਹਾਂ। ਇੱਕ ਜਿਵੇਂ ਜਸਟਿਨ ਟਰੂਡੋ ਪਹਿਲਾਂ ਰਿਹਾ, ਉਦੋਂ ਲਗਾਤਾਰ ਪੰਜਾਬੀਆਂ ਤੇ ਬੜੀ ਉਹਨਾਂ ਨੇ ਮਿਹਰਬਾਨੀ ਜੀ ਕਰਕੇ ਤੇ ਜਹਾਜ਼ ਭਰ ਭਰ ਕੇ ਆ ਗਏ ਹਨਾ, ਮੰਨ ਲਓ ਕੋਈ ਆਈਲੈਟਸ ਕਰ ਲਓ ਜਾਂ ਵਰਕ ਪਰਮਿਟ ਦੇ ਹਿਸਾਬ ਨਾਲ, ਤੇ ਹੁਣ ਤੋਂ ਵੀ ਲੱਗਦਾ ਵੀ ਆਂਹਦੇ ਵੀ ਕੱਢਣੇ ਵੀ ਬਹੁਤ ਇੱਥੋਂ, ਉਹ ਕਿਉਂ ਮੰਨ ਲਓ ਇੰਨਾ ਪਹਿਲਾਂ ਮੰਗਾ ਲਏ ਤੇ ਹੁਣ ਫੇਰ ਕੱਢਣ ਵਾਲੀ ਗੱਲ ਆ ਉਹ?
ਉਹ ਤਾਂ ਵੇਖੋ ਜਿਵੇਂ ਆਸਟ੍ਰੇਲੀਆ 'ਚ ਹੋਇਆ ਸੀਗਾ ਵੀ ਮੋਢੇ 'ਤੇ ਚੜ੍ਹ ਚੜ੍ਹ ਕੇ ਜਾ ਵੜੇ ਬੰਦੇ ਦੇ ਬਾਹਰ ਉਹਨੂੰ ਕੱਢਣੇ ਪਏ ਜੋ ਹਰਕਤਾਂ ਮਾੜੀਆਂ ਕਰਦੇ।
ਹਾਂ,
ਇੱਥੇ ਕੁਛ ਬੰਦੇ ਇਹੋ ਜਿਹੇ ਵਿੱਚ ਮਾੜੇ ਕਮਿਊਨਿਟੀ ਦੇ ਮਾੜੇ ਬੰਦੇ ਆ ਜਾਂਦੇ ਆ, ਫਿਰ ਉਹਨਾਂ ਨੇ ਬਦਨਾ ਟਰੂਡੋ ਦੇ ਵਿਚਾਰੇ ਨੂੰ ਉਸੇ ਨੇ ਉਹਨਾਂ ਨੇ ਫੇਲ ਕੀਤਾ।
ਉਹਨੂੰ ਅਸਤੀਫਾ ਦੇਣਾ ਪਿਆ।
ਹਾਂ, ਉਹਨੂੰ ਫਿਰ ਮਜਬੂਰੀ ਅਸਤੀਫਾ ਦੇਣਾ ਪਿਆ। ਟਰੂਡੋ ਇੱਕ ਬੰਦਾ ਬਹੁਤ ਗੁੱਡ ਬੰਦਾ, ਬਹੁਤ ਵਧੀਆ ਬੰਦਾ ਸੀ।
ਪੰਜਾਬੀਆਂ ਦੇ ਹੱਕਾਂ ਲਈ ਤਾਂ ਚੰਗਾ ਸੀ।
ਨਹੀਂ, ਵੈਸੇ ਹੀ ਚੰਗਾ ਸੀ ਹਰ ਇੱਕ ਦੇ ਹੱਕ ਲਈ, ਬਹੁਤ ਨਾਈਸ ਫੈਮਿਲੀ ਹੈ, ਪਰ ਉਹਨੂੰ ਵਿਚਾਰੇ ਨੂੰ ਵੀ ਇਸ ਕਰਕੇ ਕਰਨਾ ਪਿਆ ਕਿ ਉਹਦੀ ਮਜਬੂਰੀ ਸੀ।
ਅੱਛਾ ਅੱਛਾ। ਹੂੰ। ਇਹ ਇੱਕ ਆਪਣੇ ਰਾਜਨੀਤੀ ਦਾ ਤੇ ਇੱਥੋਂ ਦਾ ਕਿੰਨਾ ਕੁ ਫਰਕ ਸਮਝਦੇ ਆ? ਇੱਥੋਂ ਦੇ ਜਿਹੜੇ ਲੀਡਰ ਆ ਉਹ ਆਮ ਲੋਕਾਂ ਵਾਂਗੂ ਵਿਚਰਦੇ ਆ ਲੋਕਾਂ 'ਚ, ਜਿਵੇਂ ਜਸਟਿਨ ਟਰੂਡੋ ਤੋਂ ਲੈ ਕੇ ਉਹ ਪ੍ਰਧਾਨ ਮੰਤਰੀ ਸੀ ਜਾਂ ਕੋਈ ਇੱਥੋਂ ਦਾ ਮਿਨਿਸਟਰ ਆ ਜਾਂ ਕੋਈ ਐਮ ਐਲ ਏ ਆ, ਉਹ ਕਿਵੇਂ ਦੇਖਦੇ ਆ ਰਾਜਨੀਤੀ, ਆਪਣੀ ਰਾਜਨੀਤੀ ਦਾ ਤੇ ਕਿੰਨਾ ਕੁ ਫਰਕ ਆ ਇੱਥੋਂ ਦੀ ਦਾ?
ਇੱਥੇ ਉੱਥੋਂ ਉੱਥੇ ਦਾ ਸਿਸਟਮ ਹੋਰ ਹੈ, ਇੱਥੇ ਇਹ ਉੱਥੇ ਤਾਂ ਵੇਖੋ ਜੀ ਇੱਕ ਮੰਤਰੀ ਮਗਰ ਪੰਜਾਹ ਸਿਕਿਉਰਿਟੀ ਵਾਲੇ ਗੱਡੀਆਂ ਫਿਰਦੀਆਂ ਫਿਰਦਾ, ਇਹ ਤਾਂ ਇਕੱਲਾ ਹੁਣ ਸੁੱਖ ਢਾਲੀ ਵਾਲੇ ਇਕੱਲਾ ਹੀ ਫਿਰਦਾ, ਜੋ ਮਰਜ਼ੀ ਜਿਹਨੂੰ ਮਰਜ਼ੀ ਇੱਕ ਦੇ ਪਾਠ ਤੇ ਜਾਣਾ,
ਹਾਂ
ਸਿਵਲ ਸਿਵਲ ਬੰਦੇ ਵਾਂਗੂ ਫਿਰਦਾ, ਸਿਵਲ ਬੰਦੇ।
ਇੱਕ ਤੇ ਜਾਣਾ। ਉਹ ਸਾਰੇ ਸਾਰੇ ਐਂ ਆਉਂਦੇ ਆ ਇੱਥੇ, ਗੁਰਦੁਆਰੇ ਵੀ ਜਾਂਦੇ ਆ, ਮੱਥਾ ਟੇਕਦੇ ਆ, ਜੇ ਕਿਸੇ ਪਾਠ ਕਰਦੇ ਜਾਂਦੇ ਮੱਥਾ ਟੇਕਦੇ ਆ, ਵਧੀਆ ਪਬਲਿਕ ਡੀਲਿੰਗ ਕਰਦੇ ਆ, ਹਰ ਬੰਦੇ ਨਾਲ ਭਰਾਵਾਂ ਵਾਂਗੂ ਮਿਲਦੇ ਆ।
ਹਾਂ, ਠੀਕ ਹੈ।
ਉੱਥੇ ਤਾਂ ਬੰਦੇ ਮੰਤਰੀ ਦੇ ਨੇੜੇ ਨਹੀਂ ਲੱਗ ਸਕਦੇ ਆਪਾਂ ਐਮ ਐਲ ਏ ਦੇ ਆਉਂਦੇ।
ਆ ਇੱਥੇ ਅਸੀਂ ਵਿਕਟੋਰੀਆ ਗਏ ਸੀਗੇ, ਪਾਰਲੀਮੈਂਟ ਵਿਧਾਨ ਸਭਾ, ਉੱਥੇ ਆਮ ਮਜ਼ਦੂਰ ਦਾ ਮਜ਼ਦੂਰ ਵੀ ਦੇਖ ਸਕਦਾ ਉਹਦੇ 'ਚ, ਹਰ ਹਰ ਬੰਦਾ ਹੀ ਆਮ ਲੋਕਾਂ ਲਈ ਖੁੱਲ੍ਹੀ ਆ, ਤੇ ਉੱਥੇ ਸਾਡੇ ਹਊਆ ਜਿਹਾ ਬਣਾਤਾ ਆਪਣੇ ਪੰਜਾਬ 'ਚ ਜਾਂ ਭਾਰਤ 'ਚ।
ਹਾਂ ਬਿਲਕੁਲ ਬਿਲਕੁਲ। ਹਾਂ, ਇੱਥੇ ਤਾਂ ਸੈਂਚਰ ਜੋ ਮਰਜ਼ੀ ਦੇ ਜਿਹੜਾ ਮਰਜ਼ੀ ਪਾਸ ਲਈ ਜਾ ਸਕਦਾ। ਉੱਥੇ ਆਪਣੇ ਥੋੜ੍ਹਾ ਜਿਹਾ ਵੀ ਖਾਸ ਖਾਸ ਬੰਦੇ ਨੂੰ ਦਿੰਦੇ ਆ, ਆਪਦਿਆਂ ਨੂੰ ਦੂਜੇ ਪਾਸ ਮਿਲਦੇ ਨਹੀਂ ਉੱਥੇ, ਇਹ ਚੱਕਰ ਹੈ।
ਹਾਂ, ਤੇ ਇੱਕ ਬਰਾਬਰਤਾ ਦੀ ਗੱਲ ਕਿੰਨੀ ਕੁ ਸਹੀ ਆ ਵੀ ਇੱਥੇ ਜਿਵੇਂ ਹੁਣ ਜੇ ਆਪਾਂ ਇੱਕ ਔਰਤ ਵੇਖੀਏ, ਉਹ ਵੀ ਉਵੇਂ ਕੰਮ ਕਰਦੀ ਆ, ਇਧਰਲੇ ਪਾਸੇ ਮਰਦ ਉਹਦੇ ਬਰਾਬਰ ਮੋਢੇ ਨਾਲ ਮੋਢਾ ਜੋੜਦਾ ਤੇ ਉਹ ਵੀ ਕੰਮ ਕਰਦੇ ਆ, ਇਹ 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 ਦੇਸ਼ ਹੈ ਵੀ ਬਰਾਬਰਤਾ ਰੱਖਦਾ।
ਹਾਂ, ਇਹ ਕਾਨੂੰਨ ਹਰ ਇੱਕ ਦੇ ਬਰਾਬਰ ਹੈ ਇੱਥੇ। ਇੱਥੇ ਕੋਈ ਇੱਕ ਸੌ ਪੈਂਹਠ ਛਿਆਹਠ ਦੇਸ਼ਾਂ ਦੇ ਮੁਲਕ ਦੇ ਲੋਕ ਹੈ, ਹਰ ਤਰ੍ਹਾਂ ਦੇ ਹਰ ਬੰਦੇ ਵਾਸਤੇ ਇਹ ਮਤਲਬ ਬਰਾਬਰ ਦਾ ਇਹਨਾਂ ਦਾ ਉਹ ਸਿਸਟਮ ਹੈ।
ਹਾਂ। ਹੂੰ।
ਕੋਈ ਕਿਸੇ ਨੇ ਕੋਈ ਚੱਕਰ ਨਹੀਂ ਕੋਈ ਇਸਦਾ ਵੀ ਕਿ ਉਹ ਕਰਨਾ, ਉਹਦੀ ਸ਼ਰਤਾਂ ਪੂਰੀਆਂ ਕਰੋ, ਜੋ ਤੁਸੀਂ ਲੋਨ ਲੈਣਾ, ਜੋ ਡਿਵੈਲਪਮੈਂਟ ਕਰਨਾ, ਕੋਈ ਮਕਾਨ ਬਣਾਉਣਾ, ਜੋ ਮਰਜ਼ੀ ਕਰੋ ਤੁਸੀਂ।
ਯਾਨੀ ਇੱਕ ਇਹ ਤਾਂ ਕਹਿ ਸਕਦੇ ਆ ਸੁਪਨੇ ਜੇ ਜਿਹੜੇ ਆਪਾਂ ਲਏ ਹੁੰਦੇ ਆ ਵੀ ਇੱਥੇ ਪੂਰੇ ਹੋ ਜਾਂਦੇ ਆ, ਜਿਵੇਂ ਗੱਡੀ ਆ, ਹੁਣ ਹਰੇਕ ਆਮ ਬੰਦਾ ਲੋਨ ਤੇ ਗੱਡੀ ਮਿਲ ਜਾਂਦੀ ਆ, ਹੌਲੀ ਹੌਲੀ ਘਰ, ਚਲੋ ਲੋਨ ਤਾਂ ਭਰਨਾ ਹੀ ਹੁੰਦਾ ਹਨਾ।
ਹਾਂ, ਬਿਲਕੁਲ ਬਿਲਕੁਲ। ਇੱਥੇ ਸੁਪਨਾ ਜਿਹੜਾ ਬੰਦਾ ਜਿਹੜੇ ਬੰਦੇ ਦੀ ਮਤਲਬ ਥੋੜ੍ਹੇ ਬਹੁਤੇ ਉਹ ਹੈਗੀ ਹੈ ਕਪੈਸਿਟੀ, ਉਹ ਬੰਦਾ ਇੱਥੇ ਭਾਵੇਂ ਜਹਾਜ਼ ਖਰੀਦ ਲੇ। ਸਰਕਾਰ ਲੋਨ ਦਿੰਦੀ ਹੈ ਬੈਂਕਾਂ, ਕੋਈ ਚੱਕਰ ਨਹੀਂ, ਉਹਦੇ ਉਹਦੀਆਂ ਸ਼ਰਤਾਂ ਪੂਰੀਆਂ ਕਰੋ ਤੁਸੀਂ, ਕਿਸ਼ਤਾਂ ਦੇਈ ਚੱਲੋ, ਕੰਮ ਕਰੋ ਉਹਦਾ, ਇਹ ਚੱਕਰ ਹੈ।
ਹੂੰ।
ਇੱਥੇ ਉਹ ਹੈ ਨਹੀਂ ਗਾ ਵੀ ਇੰਡੀਆ ਵਾਲਾ ਕੰਮ 'ਚ ਕਿਤੇ ਹੋਟਲ ਪਾ ਲਿਆ ਤੇ ਜਾ ਕੇ ਉੱਥੇ ਮੰਤਰੀ ਕਹਿੰਦਾ ਮੇਰਾ ਹਿੱਸਾ ਪਾ ਵਿੱਚ, ਇਉਂ ਨਹੀਂ ਇੱਥੇ ਕੰਮ।
ਹੈ ਨਹੀਂ
ਕਮਿਸ਼ਨ ਨਹੀਂ ਇੱਥੇ।
ਹਾਂ ਇੱਥੇ, ਹਾਂ ਇੱਥੇ
ਇਹ ਇੱਥੇ ਇਹ ਹੈ ਵੀ ਜਿਵੇਂ ਪੰਜਾਬੀ ਸਾਡੇ ਬੱਚੇ ਆ, ਅਸੀਂ ਸਾਡੀ ਪੀੜ੍ਹੀ ਨੂੰ, ਜਿਹੜੀ ਹੋਣ ਵਾਲੀ ਪੀੜ੍ਹੀ ਆ, ਇਹਨਾਂ ਨੂੰ ਕਿੰਨਾ ਕੁ ਅਸੀਂ ਪੰਜਾਬ ਨਾਲ ਜੋੜ ਲਾਂਗੇ ਕਿ ਜਿਹੜੇ ਆ ਗਏ ਇੱਥੇ ਜਾਣੇ ਨਹੀਂ ਮੁੜ ਕੇ?
ਨਹੀਂ ਨਹੀਂ, ਜੋ ਇਹ ਨਹੀਂ ਜੁੜਦੇ। ਇੱਥੋਂ ਵਾਲਾ ਬੱਚਾ ਝੂਠ ਨਹੀਂ ਮਾਰਦਾ, ਜਿਸ ਤਰ੍ਹਾਂ ਜੰਪਲ ਹੈ ਬਿਲਕੁਲ ਸੱਚ ਬੋਲਦਾ, ਭਾਵੇਂ ਕੁਛ ਹੋ ਜੇ।
ਹਾਂ,
ਆਪਣੇ ਬੰਦੇ ਝੂਠ ਤੂਫਾਨ ਮਾਰ ਲੈਂਦੇ ਉੱਧਰਲੇ। ਇਹ ਹਾਂ, ਇਹ ਪਨੀਰੀ ਉਹਨਾਂ ਸਾਡੀ ਨਸਲ ਖਰਾਬ, ਮਤਲਬ ਜਿਹੜੀ ਖਤਮ ਹੋ ਜਾਊਗੀ ਆਉਣ ਵਾਲੀ ਦੋ ਚਾਰ ਪੀੜ੍ਹੀਆਂ 'ਚ।
ਇੱਥੇ ਇੱਥੇ ਇਹ ਗੱਲ ਜਿਹੜੇ ਆ ਕੇ ਜਾਂਦੇ ਨਹੀਂ।
ਨਾ ਨਾ, ਮਤਲਬ ਉਹ ਉਹਨਾਂ ਨੂੰ ਕਹੇ ਤੁਹਾਡੀ ਜ਼ਮੀਨ ਜਾ ਕੇ ਉੱਥੇ ਸਾਂਭ ਲਓ, ਉਹਦੇ ਅਸੀਂ ਤੇਰੀ ਜ਼ਮੀਨ ਤੋਂ ਕੀ ਲੈਣਾ।
ਨਹੀਂ ਜਿਹੜੀਆਂ ਕੋਠੀਆਂ ਪਾ ਪਾ ਕੇ ਐਡੀਆਂ ਐਡੀਆਂ ਉੱਥੇ ਪਾ ਜਾਂਦੇ ਆ ਜਾ ਕੇ, ਇੱਥੋਂ ਹੀ ਜਾਂਦੇ ਆ ਫਿਰ ਉਹ ਕਿਉਂ?
ਉਹ ਉਹ ਜਿਹੜੇ ਅਸੀਂ ਉੱਧਰਲੇ ਜੰਪਲ ਉਹੀ ਪਾਉਂਦੇ ਆ, ਜਾਂ ਇੱਧਰਲਾ ਬੱਚਾ ਜਾ ਕੇ ਨਹੀਂ ਉੱਧਰ ਪਾਉਂਦਾ,
ਹਾਂ,
ਇੱਧਰਲਾ ਤਾਂ ਇੱਧਰ ਹੀ ਬਣਾਉਂਦਾ। ਉਹਨੇ ਆਪਦੇ ਫਿਰ ਮਾਂ ਪਿਓ ਵਾਲੇ 'ਚ ਨਹੀਂ ਰਹਿਣਾ, ਉਹਨੇ ਆਪਦਾ ਬਣਾ ਕੇ ਫੇਰ ਰਹਿਣਾ, ਮੀਆਂ ਬੀਬੀ ਨੇ ਕਿ ਵਿਆਹ ਕਰਾ ਲਿਆ।
ਤੇ ਜਿਵੇਂ ਆਪਣੇ ਪੰਜਾਬ 'ਚ ਕਹਿ ਦਿੰਦੇ ਆ ਵੀ ਨਸ਼ਾ ਬਹੁਤ ਆ, ਇੱਥੇ ਕਿੰਨਾ ਕੁ ਆ ਜੀ? ਇਸ ਬਚਤ ਆ ਇੱਥੇ ਕਿ ਕੁਛ?
ਉਹ ਦੇਖੋ, ਨਸ਼ਾ ਤਾਂ ਜ਼ਿੰਦਗੀ 'ਚ ਬੰਦ ਕਿਸੇ ਮੁਲਕ 'ਚ ਬੰਦ ਹੋਣਾ ਹੀ ਨਹੀਂ। ਨਸ਼ਾ ਦਾ ਸਿਸਟਮ ਹੀ ਐਸਾ ਨਾ ਕਿਸੇ ਮੁਲਕ 'ਚ ਨਹੀਂ ਬੰਦ ਹੋਣਾ, ਕੌਮਾਂਤਰੀ ਪੱਧਰ 'ਤੇ ਹੈ ਇਹ।
ਹੂੰ।
ਅਤੇ ਇਹ ਥੋੜ੍ਹਾ ਹੋ ਸਕਦਾ, ਜ਼ਿਆਦਾ ਹੋ ਸਕਦਾ, ਪਰ ਕਿਉਂਕਿ ਨਸ਼ੇ ਦੇ ਵਿੱਚ ਤਾਂ ਵੱਡੀਆਂ ਵੱਡੀਆਂ ਮਗਰਮੱਛ ਆ ਜਿਹੜੇ, ਉਹ ਹੈ ਛੋਟੇ ਛੋਟੇ ਨੂੰ ਕਿਤੇ ਫੀਮ ਖਾਣਾ ਨੂੰ ਫੜ ਲੈਂਦੇ ਆ, ਵੱਡੇ ਵੱਡੇ ਮਗਰਮੱਛ ਆ ਜਿਹੜੇ ਉਹਨਾਂ ਨੂੰ ਹੱਥ ਨਹੀਂ ਪਾਉਂਦੇ ਇਹ।
ਹਾਂ, ਇੱਥੇ ਵੀ ਉਵੇਂ ਹੀ ਆ ਫਿਰ, ਜਿਵੇਂ ਆਪਾਂ ਕਹਿ ਦਿੰਦੇ ਆ ਉੱਥੇ ਇਹ।
ਉੱਥੇ ਉਵੇਂ ਬਿਲਕੁਲ ਬਿਲਕੁਲ ਇੱਥੇ ਵੀ ਉਵੇਂ ਹੀ ਆ।
ਹਾਂ,
ਹਾਂਜੀ, ਤੁਹਾਡਾ ਕੀ ਨਾਂ ਜੀ
ਮੇਰਾ ਨਾਮ ਜਸਵਿੰਦਰ ਸਿੰਘ,
ਤੇ ਕਿੰਨਾ ਕੁ ਟਾਈਮ, ਕਿਹੜਾ ਆਪਣਾ ਅਹ, ਤੁਹਾਡਾ ਦਾ ਬ- ਕਿ- ਬਠਿੰਡੇ 'ਚ, ਤੇ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਪਿੰਡ ਬੱਲੂਆਣਾ, ਡਿਸਟ੍ਰਿਕਟ। ਅਸੀਂ ਬਸ ਹੋ ਗਏ ਦਸ ਪੰਦਰਾਂ ਬਾਰਾਂ ਤੇਰਾਂ ਸਾਲ ਹੋ ਗਏ, ਚੌਦਾਂ ਸਾਲ ਹੋ ਗਏ, ਚੌਦਾਂ ਸਾਲ ਹੋ ਗਏ।
ਤੇ ਵਧੀਆ ਸੈੱਟ ਆ ਬੱਚੇ? ਬੱਚੇ ਸੈੱਟ ਆ?
ਵਧੀਆ ਸੈੱਟ।
ਬੱਚੇ ਮੈਨੂੰ ਮੇਰਾ ਲੱਗਦਾ ਵੀ ਤੁਸੀਂ ਪੰਜਾਬੀ ਨਾਲ ਬੱਚਿਆਂ ਨੂੰ ਬੜਾ ਜੋੜਦੇ ਹੋ। ਮੈਂ ਦੇਖਿਆ ਸੀ ਅੱਜ ਤੁਹਾਡੇ ਕੋਲੇ ਜਾ ਕੇ ਵੀ ਇੱਕ ਉਹਨਾਂ ਨੂੰ ਜਿਵੇਂ ਅਹ ਇੱਕ ਬੱਚਿਆਂ ਨੂੰ ਜਿਵੇਂ ਊਂ ਤਾਂ ਟਿਊਸ਼ਨਾਂ ਕਹਿ ਦਿੰਦੇ ਆਪਾਂ, ਤੇ ਆਪਾਂ ਇੱਕ ਦਾਦਾ ਜਦੋਂ ਆਪਦੇ ਪੋਤੇ ਪੋਤੀਆਂ ਨੂੰ ਜੋੜੇ, ਬੱਚਿਆਂ ਨੂੰ ਜੋੜੇ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਨਾ।
ਪੰਜਾਬੀ ਤਾਂ ਆਪਣੀ ਬਹੁਤ ਵਧੀਆ, ਪੰਜਾਬੀ ਨਾਲ ਤਾਂ ਪੰਜਾਬੀ ਦਾ ਸਾਰਿਆਂ ਨਾਲੋਂ ਉੱਚੀ ਭਾਸ਼ਾ ਹੈ।
ਹਾਂ, ਵਧੀਆ ਜ਼ਿੰਦਗੀ ਜਿੰਦਾਬਾਦ ਆ।
ਬਹੁਤ ਵਧੀਆ, ਜਿੰਦਾਬਾਦ।
ਤੇ ਤੁਹਾਡਾ ਕੀ ਨਾਂ ਜੀ?
ਕਸ਼ਮੀਰ ਸਿੰਘ।
ਤੁਹਾਡਾ ਕਿਹੜਾ ਏਰੀਆ ਜੀ ਉੱਥੇ ਪੰਜਾਬ 'ਚ?
ਫਗਵਾੜਾ ਹੈ।
ਤੇ ਕਿੰਨਾ ਕੁ ਟਾਈਮ ਹੋ ਗਿਆ ਆਇਆਂ ਨੂੰ ਜੀ?
ਮੈਂ ਚੌਦਾਂ ਦਾ ਆਇਆ।
ਤੁਸੀਂ ਵੀ ਮੈਨੂੰ ਲੱਗਦਾ ਕੋਈ ਨੌਕਰੀ ਤੋਂ ਰਿਟਾਇਰ ਹੋ ਕੇ ਆਏ ਲੱਗਦੇ ਹੋ, ਨਹੀਂ?
ਨਹੀਂ ਨਹੀਂ, ਮੈਂ ਖੇਤੀ ਕਰਦਾ ਆ।
ਅੱਛਾ, ਖੇਤੀ ਕਰਦਾ। ਇੱਥੇ ਬ- ਬੇਟਾ ਜੀ ਕਿ ਬੇਟੀ ਆ ਜੀ?
ਬੇਟੀਆਂ ਮੇਰੇ ਹੈ ਹੀ ਬੇਟੀਆਂ, ਬੇਟੀਆਂ ਹੀ ਹੈ।
ਅੱਛਾ, ਇੱਥੇ ਦੋ ਬੇਟ ਦੋ ਬੇਟੀਆਂ ਤੁਹਾਡੇ ਕੇ?
ਮੈਂ ਪੰਜ ਬੇਟੀਆਂ ਹੈ ਮੇਰੀਆਂ, ਇੱਕ ਇੰਗਲੈਂਡ 'ਚ ਆ, ਚਾਰ ਇੱਥੇ ਆ।
ਕਿਆ ਬਾਤ ਹੈ।
ਹਾਂ।
ਤੇ ਇਹ ਤਾਂ ਯਾਰ ਫਿਰ ਬਹੁਤ ਵੱਡੀ ਗੱਲ ਆ ਹਨਾ, ਬੇਟੀਆਂ ਨੇ ਵੀ ਇੱਕ ਅ, ਮੰਨ ਲਓ ਜਿਹੜਾ ਤੁਹਾਨੂੰ ਇੱਥੋਂ ਤੱਕ
ਹਾਂ, ਬਹੁਤ
ਨਹੀਂ ਨਹੀਂ, ਬਹੁਤ ਬਹੁਤ ਵਧੀਆ, ਬਹੁਤ ਸੁਖੀ
ਬਹੁਤ ਵੱਡੀ ਕੁਰਬਾਨੀ ਹੈ।
ਕੁਰਬਾਨੀ ਆ ਜੀ ਇੱਕ, ਬ- ਬੇਟੀਆਂ ਵੀ ਬੜੀਆਂ ਸੈੱਟ ਆ, ਤੁਹਾਨੂੰ ਕੋਈ ਐਂ ਲੱਗਦਾ ਨਹੀਂ ਵੀ ਮੇਰੇ ਬ- ਬੇਟਾ ਨਹੀਂ ਹੋਇਆ ਹਨਾ, ਇਹ ਇਹਦੀ ਤਾਂ ਨਹੀਂ ਕਿਤੇ ਲੱਗੀ।
ਮੈਂ, ਬਹੁਤ ਬਹੁਤ ਲਾਇਕ ਆ ਬੱਚੇ। ਹਾਂ ਹਾਂ, ਨਾ ਮੈਂ ਤਾਂ ਬਹੁਤ ਮੈਂ ਤਾਂ ਬਹੁਤ ਕੁੜੀਆਂ ਤੋਂ ਸੁਖੀ ਹਾਂ, ਬੜਾ ਹੀ ਸੁਖੀ ਹਾਂ।
ਮੁੰਡਾ ਆਪ ਵੀ ਲਾਈਫ ਹੈ ਇਹ ਬੇਟੀਆਂ।
ਹਾਂ,
ਹਾਂ, ਕੁੜੀਆਂ ਪੜ੍ਹ ਲਿਖ ਗਈਆਂ,
ਠੀਕ, ਪੜ੍ਹ ਲਿਖ ਕੇ ਆਪਦੇ ਕੰਮਾਂ ਕਾਰਾਂ ਤੇ ਵਧੀਆ ਸੈੱਟ ਆ
ਗੁਰਦੇਵ ਵੀ ਆ ਗਿਆ,
ਕੰਮਾਂ ਕਾਰਾਂ ਤੇ ਲੱਗੀਆਂ ਬਹੁਤ, ਘਰ ਘਰ ਲਏ ਉਹ ਆ।
ਇੱਥੇ, ਸਾਰੀਆਂ ਆਪਦੇ ਆਪਦੇ ਘਰਾਂ 'ਚ।
ਗੁਰਦੇਵ ਵੀ ਆ
ਤੇ ਤੁਹਾਨੂੰ ਫਿਰ ਕਿਵੇਂ, ਜਿਵੇਂ ਬੇਟੀਆਂ ਕੋਲੇ ਇੱਥੇ ਚਾਰ ਰਹਿਣੇ ਆ, ਫਿਰ ਕਿ ਕਿਹੜੀ ਬੇਟੀ ਕੋਲੇ ਜ਼ਿਆਦਾ ਰਹਿੰਦੇ ਆ ਤੁਸੀਂ?
ਯਾਰ, ਕੱਲ੍ਹ ਆਇਆ
ਮੈਂ ਛੋਟੀਆਂ ਕੋਲ ਰਹਿੰਦਾ ਜ਼ਿਆਦਾ, ਉਹਦਾ ਜਿਹੜੀ ਜਿਹੜੀ ਤੇ ਮਰਜ਼ੀ ਰਹਿ ਸਕਦਾ ਜਾਂ ਨਾ ਕੋ।
ਉਹ ਬੱਚੇ ਬੱਚੇ ਤਾਂ ਬੜੇ ਵਧੀਆ ਸੈੱਟ ਹੋਣੇ ਆ, ਪਿਆਰ ਕਰਦੇ ਆ ਬੱਚੇ ਤੁਹਾਨੂੰ ਉਵੇਂ।
ਬੱਚੇ ਆਹੋ ਹੈਗੇ ਬੜੇ
ਕਲਚਰ ਹੈ, ਬੋਲਦੇ ਆ ਪੰਜਾਬੀ?
ਕਲਚਰ ਬਹੁਤ ਵਧੀਆ। ਖਾਲਸਾ ਸਕੂਲੇ ਲਾਏ ਉਹ ਨਿਆਣੇ ਸਾਰੇ,
ਹੋ ਗਿਆ।
ਅੱਛਾ,
ਬਾਹਰ ਰੱਖੇ ਹੋ ਮੇਰੇ ਦੋ ਤੇ ਕਿਸੇ ਨਹੀਂ ਦੋਤੀਆਂ ਦੋ ਤਿੰਨ ਕਿਸੇ ਨਹੀਂ ਬਾਹਰ ਇਕੱਠੇ ਇਕੱਠੇ ਹੋ ਸਹੀ ਹੈ।
ਹਾਂ ਹਾਂ ਹਾਂ, ਕਿਆ ਬਾਤ ਹੈ ਜੀ, ਵਧੀਆ ਗੱਲ ਹੈ ਨਾ।
ਐਨ ਆਨੰਦ। ਉਹ ਘਰ ਛੱਡ ਜਾਂਦੀਆਂ ਜਿਹੜੀਆਂ ਕੁੜੀਆਂ ਦੂਜੀਆਂ ਵੀ ਨਿਆਣਿਆਂ ਨੂੰ ਛੁੱਟੀ ਏਦਾਂ ਵੀ ਨਾਨੀ ਆਪਣੀ ਦੇ ਉਹ ਉੱਥੇ ਰਹਿੰਦੇ।
ਤੇ ਯਾਨੀ ਤੁਸੀਂ ਬੱਚਿਆਂ ਦੇ ਨਾਨਾ ਨਾਨੀ ਇੱਥੇ ਆਏ ਹੋ, ਤੇ ਉਹਨਾਂ ਦੇ ਦਾਦਾ ਦਾਦੀ ਨਹੀਂ ਆਏ ਉਹਨਾਂ ਦੇ ਕੋਈ?
ਹਾਂ, ਸਾਨੂੰ ਬੜੀ ਕੁੜੀ ਨੇ ਸੱਦਿਆ, ਬੜੀ ਕੁੜੀ ਨੇ ਸੱਦਿਆ ਸੀ, ਤਿੰਨ ਨਾਲ ਆ ਗਈਆਂ, ਇੱਕ ਪਹਿਲਾਂ ਇੰਗਲੈਂਡ ਦੀ।
ਹਾਂ,
ਹਾਂ, ਚੌਦਾਂ ਚ
ਤੇ ਫਿਰ ਆਹ ਜਿਵੇਂ ਟਾਈਮ ਪਾਸ ਆ ਹੁਣ, ਜਿਵੇਂ ਇੱਥੇ ਆ ਕੇ ਤੁਸੀਂ ਪ- ਪਾਰਕਾਂ 'ਚ ਬਹਿ ਜਾਂਦੇ ਆ ਜਾ ਕੇ, ਹਨਾ?
ਬਸ ਹੁਣ ਮੈਂ ਦੋ ਦੋ ਘੰਟੇ ਤਿੰਨ ਇਹ ਲੈ ਆਈ, ਦੋ ਤਿੰਨ ਘੰਟੇ ਤੇਰਾ ਸਵੇਰ ਨੂੰ।
ਤੇ ਹੂੰ
ਕੰਮ ਤੋਂ ਮੈਂ ਰਿਟਾਇਰ ਹੋ ਗਿਆ ਹੁਣ, ਪਿਛਲੇ ਐਤਕੀ ਮੈਨੂੰ ਪੈਨਸ਼ਨ ਲੱਗ ਗਈ। ਪਹਿਲਾਂ ਮੈਂ ਕੰਮ ਦਸ ਸਾਲ ਕੀਤਾ ਪੂਰਾ, ਫਾਰਮ 'ਚ ਕੰਮ ਕੀਤਾ
ਅੱਛਾ, ਹਾਂ, ਪਹਿਲਾਂ ਮੰਨ ਲਓ ਪੂਰਾ ਕੀਤਾ ਨਾਲ।
ਪੂਰਾ ਕੀਤਾ ਸੀ।
ਤੇ ਪੈਨਸ਼ਨਾਂ ਪੁਨਸ਼ਨਾਂ ਦਾ ਕਿਵੇਂ ਹੁੰਦਾ ਜੀ, ਵੀ ਜਿਵੇਂ ਕਿੰਨੀ ਉਮਰ ਤੋਂ ਪੈਨਸ਼ਨ ਵੱਧ ਜਾਂਦੀ ਹੈ ਇੱਥੇ ਤੇ ਕਿੰਨੀ ਕੁ ਵੱਧਦੀ ਹੈ?
ਪੈਨਸ਼ਨ ਹੁਣ ਸਾਨੂੰ ਤੇਰਾਂ ਕੁ ਸੌ ਮਿਲਦੀ।
ਕੰਮ ਦੇ ਹਿਸਾਬ ਨਾਲ ਹੀ ਦਿੰਦੇ ਹੁੰਦੇ ਆ, ਜੇ ਤੁਸੀਂ ਪਹਿਲਾਂ ਕੰਮ ਕੀਤਾ ਹੁੰਦਾ ਉਸ ਹਿਸਾਬ ਨਾਲ ਹੀ?
ਉਹਦੀ ਉਹਦੀ ਵੀ ਮਿਲਦੀ ਜੁਦੀ, ਉਹ ਕੰਮ ਦੇ ਹਿਸਾਬ ਨਾਲ ਮਿਲਦੀ।
ਹੂੰ
ਉੱਦਾਂ ਬੁਢੇਪਾ ਪੈਨਸ਼ਨ ਜਿਹੜੀ ਉਹ ਠੀਕ ਹੈ।
ਹਾਂ, ਖੁਸ਼ ਹੋ, ਵਧੀਆ ਜ਼ਿੰਦਗੀ ਜਿੰਦਾਬਾਦ ਆ।
ਹਾਂਜੀ, ਬਹੁਤ ਬਹੁਤ ਵਧੀਆ।
ਕਿਆ ਬਾਤ ਹੈ ਜੀ। ਲਓ ਜੀ, ਇਹ ਹੁਣ ਫੇਰ ਵੀ ਅਸੀਂ ਆ ਮੈਨੂੰ ਇਹ ਜੇ ਆਪਾਂ ਗੱਲ ਕਰਦੇ ਸੀ ਨਾ ਵੀ ਆਪਾਂ ਕਹਿੰਦੇ ਥੋੜੇ ਆ, ਥੋੜੇ ਦੀ ਗੱਲ ਨਹੀਂ, ਗੱਲ ਤਾਂ ਕਰਨ ਦੀ ਹੁੰਦੀ ਆ। ਜੇ ਆਪਾਂ ਭੀੜ ਚੋਂ ਵੀ ਭੀੜ 'ਚ ਕੀ ਲੈ ਲਾਂਗੇ, ਆਪਾਂ ਭੀੜ 'ਚ ਤਾਂ ਆਪਾਂ ਕਿੰਨੀ ਕੁ ਗੱਲ ਕਰ ਲਾਂਗੇ।
ਹਾਂ, ਨਹੀਂ ਨਹੀਂ।
ਬਹੁਤ ਵੱਡੀ ਜਾਣਕਾਰੀ ਹੈ ਜਿਨ੍ਹਾਂ ਦੇ ਕੋਲ, ਮੈਂ ਬਜ਼ੁਰਗ ਨਹੀਂ ਕਹਿਣਾ, ਮੈਂ ਵੀ ਚਲੋ ਅਸੀਂ ਤਾਂ ਬੱਚੇ ਹੀ ਆ, ਚਲੋ ਐਂ ਕਹਿ ਸਕਦੇ ਆ, ਪਰ ਫੇਰ ਵੀ ਇਹਨਾਂ ਕੋਲੇ ਜਿਹੜਾ ਸਰਮਾਇਆ, ਇਹਨਾਂ ਦਾ ਸਰਮਾਇਆ ਜਿਹੜਾ ਇਹ ਸਾਡੇ ਬਜ਼ੁਰਗਾਂ ਨੂੰ ਸਾਨੂੰ ਵੀ ਸਾਂਭਣਾ ਚਾਹੀਦਾ ਤੇ ਬੱਚੇ ਨੂੰ ਵੀ ਸਮਝਣਾ ਚਾਹੀਦਾ ਵੀ ਜਿਹੜੇ ਇਹਨਾਂ ਦੇ ਕਰਕੇ ਹੀ ਅਸੀਂ, ਵੇਖੋ ਤੁਹਾਡੇ ਬੱਚੇ ਆ ਜਿਹੜੇ, ਇਹ ਬੱਚਿਆਂ ਦੇ ਖੰਭਾਂ, ਇੱਕ ਖੰਭ ਆ, ਇਹ ਖੰਭਾਂ 'ਚ ਬੱਚੇ ਜਦੋਂ ਇਹਨਾਂ ਕੋਲੇ ਜਾਂਦੇ ਆ ਬੱਚੇ, ਇਹਨਾਂ ਕੋਲੇ ਦਾਦਾ ਦਾਦੀ ਜਾਂ ਨਾਨਾ ਨਾਨੀ ਹੁੰਦੇ ਆ, ਉਹਨਾਂ ਦੀ ਕਦਰ ਵੀ ਉਹਨਾਂ ਨੂੰ ਵੀ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਤੇ ਇਹ ਅੱਜ ਤਾਂ ਕਰਕੇ ਮੈਂ ਸਟੋਰੀ ਪਾ ਰਿਹਾ।